ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਸਾਡੇ ਕਿਸਾਨਾਂ ਦੀ ਵਾਹੀਯੋਗ ਜ਼ਮੀਨ ਲੈਂਡ ਪੂਲਿੰਗ ਦੇ ਤਹਿਤ ਨਵੇਂ ਏਰੀਏ ਨੂੰ ਆਬਾਦ ਕਰਨ ਦੇ ਨਾਂ ਥੱਲੇ ਉਹਨਾਂ ਨੂੰ ਡਵੈਲਪ ਕਰਨ ਦੇ ਨਾਂ ਥੱਲੇ ਪੰਜਾਬ ਸਰਕਾਰ ਨੇ ਵੱਡਾ ਹਿੱਸਾ ਜ਼ਮੀਨ ਦਾ ਕਾਫੀ ਜ਼ਮੀਨ ਲੈਣ ਦਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਨੇ ਮੈਨੂੰ ਲੱਗਦਾ ਜਿਸ ਤਰ੍ਹਾਂ ਦੇ ਨਾਲ ਸਰਕਾਰ ਲੱਗੀ ਹੋਈ ਹੈ ਤੇ ਭਵਿੱਖ ਦੇ ਵਿੱਚ ਆ ਜੇ ਹੋਰ ਵੀ ਕਰਨਾ ਹੈ ਤਾਂ ਲਗਭਗ 1 ਲੱਖ ਏਕੜ ਤੋਂ ਉੱਪਰ ਜ਼ਮੀਨ ਇਹਦੇ ਵਿੱਚ ਜਾਣੀ ਹੈ ਤੇ ਵੱਡੀ ਪੱਧਰ ਦੇ ਉੱਤੇ ਪਿੰਡ ਜਾਨੇ ਜਿਵੇਂ ਲੁਧਿਆਣੇ ਦੀ ਜੇ ਗੱਲ ਕਰੀਏ ਤਾਂ ਲੁਧਿਆਣੇ ਦੇ ਇਹੀ 32 ਪਿੰਡਾਂ ਦੀ ਜ਼ਮੀਨ ਜਾ ਰਹੀ ਹੈ ਹੋਰ ਕਈਆਂ ਪਿੰਡਾਂ ਦੀ ਜ਼ਮੀਨ ਜਾ ਰਹੀ ਹੈ ਜਿਵੇਂ ਫਤਿਹਗੜ੍ਹ ਸਾਹਿਬ ਦੇ ਤਿੰਨ ਪਿੰਡਾਂ ਦੀ ਜ਼ਮੀਨ ਜਾ ਰਹੀ ਹੈ ਤੋ ਮੇਰਾ ਗੱਲ ਕਰਨ ਦਾ ਮਤਲਬ ਇਹ ਹੈ ਕਿ ਸਰਕਾਰ ਕਈ ਤਰ੍ਹਾਂ ਦੇ ਲੋਕਾਂ ਨੂੰ ਲੋਕ ਮਨ ਲੁਭਾਵੇ ਬਿਆਨ ਦੇ ਰਹੀ ਹੈ ਔਰ ਬਹੁਤ ਵਧੀਆ ਪਾਲਿਸੀ ਪਰੋਸ ਰਹੀ ਹੈ ਲੋਕਾਂ ਦੇ ਸਾਹਮਣੇ ਕਿ ਤੁਹਾਡੀ ਜ਼ਮੀਨ ਜਿਹੜੀ ਜਿਹਦੀ ਕੀਮਤ 50 ਲੱਖ ਹੈ 60 ਲੱਖ ਹੈ 70 ਲੱਖ ਹੈ ਜਾਂ ਕਰੋੜ ਹੈ ਇਹ ਤਾਂ 4-4 ਕਰੋੜ ਦੀ 6-6 ਕਰੋੜ ਦੀ ਬਹੁਤ ਮਹਿੰਗੀ ਵਿਕ ਜਾਣੀ ਹੈ ਬਹੁਤ ਵੱਡੇ ਲਾਭ ਹੋ ਜਾਣੇ ਹਨ ਅੱਪਾ ਇੱਕ ਤਾਇਦੇ ਤੇ ਗੱਲ ਕਰਾਂਗੇ ਤੇ ਦੂਸਰੀ ਗੱਲ ਆ ਕਿ ਸਰਕਾਰ ਕਈ ਤਰ੍ਹਾਂ ਦੇ ਝੂਠ ਬੋਲ ਰਹੀ ਹੈ ਅੱਪਾ ਉਹਨਾਂ ਝੂਠਾਂ ਨੂੰ ਵੀ ਮਤਲਬ ਸਪਸ਼ਟ ਕਰਾਂਗੇ ਲੰਗਿਆ ਕਰ ਸਾਫ ਕਰਾਂਗੇ ਤਾਂ ਮੇਰੀ ਸਭ ਤੋਂ ਪਹਿਲਾ ਬੇਨਤੀ ਹੈ ਕਿ ਮੈਂ ਅੱਜ ਤੱਕ ਕਦੇ ਵੀ ਕਿਸੇ ਲਾਈਵ ਦੇ ਵਿੱਚ ਚਲਦਿਆਂ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਕਿ ਇਹਨੂੰ ਸ਼ੇਅਰ ਕਰ ਦਿਓ ਪਰ ਮੇਰੀ ਬੇਨਤੀ ਹੈ ਕਿ ਵੱਡੀ ਪੱਧਰ ਤੇ ਉੱਤੇ ਜ਼ਮੀਨ ਜਾਣੀ ਹੈ ਲੋਕਾਂ ਨਾਲ ਠੱਗੀ ਬੱਜਣੀ ਹੈ ਇਸ ਠੱਗੀ ਤੋਂ ਬਚਣ ਦੇ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਗੱਲ ਨੂੰ ਵੱਧ ਤੋਂ ਵੱਧ ਕਿਸਾਨਾਂ ਤੱਕ ਹਰ ਕਿਸਾਨ ਤੱਕ ਇਹ ਪਹੁੰਚੇ ਹਰ ਘਰ ਤੱਕ ਇਹ ਪਹੁੰਚੇ ਇਸ ਲਈ ਇਹ ਵੀਡੀਓ ਇਹ ਗੱਲਬਾਤ ਆਪਣੀ ਸ਼ੇਅਰ ਕਰਨੀ ਤੇ ਹਰ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਪਿਆਰੇ ਦੋਸਤੋ ਇੱਕ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਲੈਂਡ ਪੂਲਿੰਗ ਦੇ ਤਹਿਤ ਜਿਹੜੀ ਜ਼ਮੀਨ ਲੈਣੀ ਹੈ ਇਹਦੇ ਵਿੱਚ ਕਿਸਾਨਾਂ ਨੂੰ ਕਈ ਗੁਣਾ ਫਾਇਦੇ ਹੋਣੇ ਨੇ। ਨੋਟ ਕਰਿਓ ਇੱਕ ਗੱਲ ਬੜੀ ਇੰਪੋਰਟੈਂਟ ਸਮਝ ਜਾਏ ਸਮਝ ਜਾਏਗੀ ਪਹਿਲੀ ਜਿਹੜੀ ਸਭ ਤੋਂ ਵੱਡੀ ਠੱਗੀ ਐ ਦੋਸਤੋ ਤੁਹਾਡੇ ਤੋਂ ਉਹਨਾਂ ਨੇ ਲੈਂਡ ਪੂਲ ਵਿੱਚ ਇਹ ਕਿਹਾ ਹੈ ਕਿ ਇੱਕ ਏਕੜ ਜ਼ਮੀਨ ਜਿਹੜੇ ਕਿਸਾਨ ਤੋਂ ਅਸੀਂ ਲਵਾਂਗੇ ਉਹਨੂੰ ਵਾਪਸ 1000 ਵਰਗ ਸਗਿਆ ਆਪਣਾ ਮੀਟਰ ਦਾ ਏਕੜ ਹੈ ਸ਼ਿਫਟ ਦੇਾਂਗੇ ਤੇ ਇੱਕ ਕਹਿ ਕੇ 200 ਵਰਗ ਅਜਾ ਅਸੀਂ ਉਹਨਾਂ ਨੂੰ ਕਮਰਸ਼ੀਅਲ ਪਲਾਟ ਦੇਵਾਂਗੇ ਟੋਟਲ ਕੁੱਲ ਮਲਾ ਕੇ 1200 ਵਰਗ ਗਜ ਜਗ੍ਹਾ ਤੁਹਾਨੂੰ ਮਿਲਣੀ ਹੈ ਦੀ ਟੋਟਲ ਲਈ ਕਿੰਨੀ ਤੁਹਾਤੋਂ 4840 ਵਰਗ ਗਜ ਜਗ੍ਹਾ ਤੁਹਾਡੇ ਤੋਂ ਲਈ ਹੈ ਪਹਿਲੀ ਤਾਂ ਠੱਗੀ ਇੱਥੇ ਦੇਖ ਲਓ ਕਿ ਸਾਡੇ ਕਿਸਾਨਾਂ ਤੋਂ ਲਈ ਜਾਣੀ ਹੈ ਲਗਭਗ 4800 ਵਰਗ ਗਜ ਜਗ੍ਹਾ ਤੇ ਵਾਪਸ ਕੀਤੀ ਜਾਣੀ ਹੈ 1200 ਵਰਗ ਗਜ ਵਰਗ ਗਜ ਜਗ੍ਹਾ ਤਾਂ ਇਹਦਾ ਮਤਲਬ ਆ ਕਿ ਤੁਹਾਨੂੰ ਵਾਪਸ ਕੇਵਲ 25% ਕਰਨੀ ਆ 75% ਜ਼ਮੀਨ ਤੁਹਾਡੀ ਬਿਨਾ ਕੋਈ ਪੈਸਾ ਦਿੱਤਿਆਂ ਬਿਨਾ ਕੁਝ ਕੀਤਿਆਂ ਉਹ ਤੁਹਾਡੀ ਲੈ ਜਾਣੀ ਹੈ ਪਹਿਲੀ ਗੱਲ ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਕਿ ਇੱਥੇ ਕਰੋੜਾ ਰੁਪਏ ਦਾ ਇਹ ਵਿਕੇਗੇ ਤੁਹਾਡੇ ਪਲਾਟ ਵਿਕਣਗੇ ਬੜੇ ਮਾਲਾ-ਮਾਲ ਹੋ ਜਾਓਗੇ ਬੜੇ ਧਨੀ ਹੋ ਜਾਓਗੇ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਦੋਸਤੋ ਕਿ ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਵਿੱਚੋਂ ਮੇਰੇ ਕੋਲ ਇੱਕ ਕਿਸਾਨ ਆਇਆ ਇਸ ਬੰਦੇ ਨੇ ਇਹ ਗੱਲ ਕਹੀ ਕਿ ਸਾਡੀ ਜ਼ਮੀਨ 2011 ਦਾ ਕਬਜ਼ਾ ਲਿਆ ਹੋਇਆ ਹੈ। ਇਹੀ ਪਾਲਿਸੀ ਇਸੇ ਪਾਲਿਸੀ ਦੇ ਤਹਿਤ। ਇਸੇ ਪਾਲਿਸੀ ਦੇ ਤਹਿਤ। ਔਰ ਉਹ ਜਿਹੜੀ ਸਾਡੀ ਜ਼ਮੀਨ ਲਈ ਹੈ ਉਸ ਜ਼ਮੀਨ ਦੇ ਪਲਾਟ ਸਾਨੂੰ ਅਜੇ ਤੱਕ ਨਹੀਂ ਦਿੱਤੇ। ਕਿਉਂ ਨਹੀਂ ਮਿਲੇ ਪਲਾਟ ਉਹਨਾਂ ਨੂੰ ਉਹਦਾ ਕਾਰਨ ਹੈ। ਕਿਉਂਕਿ ਟੋਟਲ ਕਿਸਾਨਾਂ ਦੀਆਂ ਜ਼ਮੀਨਾਂ 80% ਕਿਸਾਨਾਂ ਦੀਆਂ ਜ਼ਮੀਨਾਂ ਉਹ ਪਈਆਂ ਨੇ ਜਿਨ੍ਹਾਂ ਦੀ ਅੱਜ ਤਾਈਂ ਤਕਸੀਮ ਨਹੀਂ ਹੋਈ ਉਹ ਜੁਆਇੰਟ ਖਾਤੇ ਪਏ ਨੇ ਉਹ ਮੁਸਤਰਕਾ ਖਾਤੇ ਪਏ ਨੇ ਉਹ ਸਾਂਝੇ ਖਾਤੇ ਪਏ ਨੇ ਹੁਣ ਜਿਹੜੀਆਂ ਜ਼ਮੀਨਾਂ ਉਹ ਸਾਂਝੇ ਖਾਤਿਆਂ 'ਚ ਪਈਆਂ ਨੇ ਉਹ ਜ਼ਮੀਨਾਂ ਆਪਸੀ ਸੁਭਾਵਿਕ ਹੈ ਕਿ ਕਬਜ਼ਾ ਕਿਸੇ ਹੋਰ ਵੀਰ ਦਾ ਹੋਗਾ ਕਿਉਂਕਿ ਜਦੋਂ ਭਾਈਚਾਰਕ ਤੌਰ ਤੇ ਵੰਡ ਕਰਦੇ ਆ ਕਬਜ਼ਾ ਕਿਸੇ ਦਾ ਕਿਤੇ ਹੁੰਦਾ ਕਿਸੇ ਦਾ ਕਿਤੇ ਹੁੰਦਾ ਤੇ ਸਾਰੇ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਕਿਸੇ ਦਾ ਵੀ ਕਬਜ਼ਾ ਹੋਵੇ ਮਾਲਕियत ਸਾਰਿਆਂ ਦੇ ਨਾਂ ਬੋਲੀ ਜਾਂਦੀ ਹੈ ਬਰਾਬਰ ਬਰਾਬਰ ਦੱਸਿਆ ਤਾਂ ਜਿੰਨਾ ਜਿੰਨਾ ਸ਼ੇਅਰ ਤੁਹਾਡੇ ਉੱਥੇ ਨਾਂ ਬੋਲਦਾ ਹੈ ਬੋਲਣਾ ਕਿਸੇ ਦੇ ਵੀ ਨਾਂ ਬੋਲਣਾ ਉਹਦੇ ਭਰਾ ਦੇ ਬਾ ਨਾਂ ਬੋਲਣਾ ਚਾਚੇ ਦੇ ਪੁੱਤ ਦੇ ਨਾਂ ਬੋਲਣਾ ਉਹਦੇ ਪੈਸੇ ਫਿਰ ਉਹਨੂੰ ਜਾਣੇ ਤਾਂ ਫਿਰ ਉੱਥੇ ਕੀ ਕਰਨਾ ਪਏਗਾ ਜਿਹੜੇ ਬੰਦੇ ਦਾ ਉੱਥੇ ਕਬਜ਼ਾ ਉਹਨੂੰ ਜ਼ਰੂਰ ਜਾ ਕੇ ਕੋਰਟ ਦਾ ਸਹਾਰਾ ਲੈਣਾ ਪਏਗਾ ਕਿ ਇਹ ਜ਼ਮੀਨ ਮੇਰੀ ਹੈ ਪੈਸੇ ਮੈਨੂੰ ਮਿਲਣੇ ਚਾਹੀਦੇ ਆ ਤੇ ਜਦੋਂ ਕੋਰਟ ਦਾ ਸਹਾਰਾ ਲਿਆ ਜਾਏਗਾ ਕੋਰਟ ਦੇ ਸਹਾਰਾ ਲੈਣ ਕਾਰਨ ਉਸ ਕਲਾੜਾ ਜਾਂ ਕਮਾੜਾ ਜਾਂ ਕਿਸੇ ਵੀ ਡਿਵੈਲਪਮੈਂਟ ਅਥਾਰਟੀ ਨੂੰ ਇੱਕ ਮੌਕਾ ਮਿਲੇਗਾ ਕਿ ਲੋ ਜੀ ਤੁਹਾਡਾ ਤਾਂ ਆਪਸ ਵਿੱਚ ਭਰਾਵਾਂ ਦਾ ਕਲੇਸ਼ ਚੱਲਦਾ ਕੇਸ ਚੱਲਦਾ ਮੁਕੱਦਮਾ ਚੱਲਦਾ ਹੈ ਇਸ ਮੁਕੱਦਮੇ ਦਾ ਨਿਪਟਾਰੇ ਤੱਕ ਤੁਹਾਨੂੰ ਪਲਾਟ ਨਹੀਂ ਦਿੱਤਾ ਜਾ ਸਕਦਾ ਕਿਸੇ ਨੂੰ ਵੀ ਨਹੀਂ ਦਿੱਤਾ ਜਾ ਸਕਦਾ ਅੰਦਾਜ਼ਾ ਲਾਓ ਉਹ ਫਿਰ ਕੇਸ ਕਿੰਨੇ ਚਿਰ ਚ ਨਿਪਟਣਗੇ ਜਿੰਨਾ ਚਿਰ ਉਹ ਕੇਸ ਨਹੀਂ ਨਿਬਟਦੇ ਉੰਨਾ ਚਿਰ ਉਹਨਾਂ ਨੂੰ ਕੋਈ ਪਲਾਟ ਨਹੀਂ ਮਿਲਣਾ ਉਹ ਲੰਕ ਦੇ ਫਿਰ ਨਹੀਂ ਇਹ ਹੀ ਹਾਲ ਮੁਹਾਲੀ ਚੰਮ ਮੁਹਾਲੀ ਦੇ ਤਿੰਨ ਪਲਾਟਾਂ ਦਾ ਤੁਹਾਨੂੰ ਨਾਂ ਲਵਾਂਗਾ ਨਾ ਦੱਸਾਂ ਤਿੰਨ ਸੈਕਟਰ ਬਣੇ 188 99 ਤੇ 90 ਪਿਆਰੇ ਦੋਸਤੋ ਜਿਹੜੇ ਕਹਿੰਦੇ ਨੇ ਕਿ ਬਹੁਤ ਛੇਤੀ ਤੁਹਾਨੂੰ ਮਾਲਾ ਮਾਲ ਕਰ ਦੇਵਾਂਗੇ 90 ਸੈਕਟਰ ਆ ਜਿਹੜਾ ਮੁਹਾਲੀ ਦੇ ਵਿੱਚ ਬਣਿਆ ਹਜੇ ਤੱਕ ਆਵਾਜ਼ ਨਹੀਂ ਹੋਇਆ ਨਕਸ਼ਾ ਕੱਢ ਲਿਓ ਨਕਸ਼ੇ ਦੇ ਤੁਹਾਨੂੰ ਦਿਖ ਜੇਗਾ ਔਰ ਉਹ ਜਿਹੜਾ ਪਿੰਡ ਹੈ ਉਹ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਲਓ ਲੋਕਾਂ ਨੂੰ ਪੁੱਛ ਲਓ ਲੋਕ ਦੱਸ ਦੇਣਗੇ ਕਿ ਤੁਹਾਡਾ ਕੀ ਹਾਲ ਹੈ ਲੋਕ ਸੜਕ ਤੇ ਆ ਗਏ ਲੋਕ ਦਿਹਾੜੀਆਂ ਕਰਨ ਲਈ ਮਜਬੂਰ ਹੋ ਗਏ ਲੋਕਾਂ ਦੇ ਆਪ ਦੇ ਕਾਰੋਬਾਰ ਰੁਕ ਗਏ ਨੇ ਲੋਕਾਂ ਦੀਆਂ ਬੱਚੀਆਂ ਦੀਆਂ ਸ਼ਾਦੀਆਂ ਰੁਕੀਆਂ ਪਈਆਂ ਉੱਥੇ ਬੱਚਿਆਂ ਦੀਆਂ ਪੜ੍ਹਾਈਆਂ ਰੁਕ ਗਈਆਂ ਇਹ ਹਾਲਾਤ ਹੈ ਜਿਹੜੀ ਇਹ ਕਹਿੰਦੇ ਨੇ ਕਿ ਤੁਹਾਨੂੰ ਦਾ ਮਾਲਾ ਮਾਲ ਕਰ ਦੇਾਂਗੇ ਇਹਦੇ ਨਾਲ ਤੁਹਾਨੂੰ ਜੇ ਤਾਂ ਤੁਸੀਂ ਮੁਹਾਲੀ ਨੂੰ ਜਿਹਨੂੰ ਅੱਜ ਤੋਂ ਲਗਭਗ 14 ਸਾਲ ਪਹਿਲਾਂ ਜਿਹੜੀ ਜ਼ਮੀਨ ਤੇ ਕਬਜ਼ਾ ਲਿਆ ਹੈ ਅਗਰ ਤੁਸੀਂ ਉਹ ਨਹੀਂ ਸਰਕਾਰ ਨੂੰ ਉਹਨੂੰ ਅੱਜ ਟਿੱਕਰ ਡਿਵੈਲਪ ਨਹੀਂ ਕਰ ਸਕੀ ਉੱਥੇ ਆਬਾਦੀ ਨਹੀਂ ਹੋਈ ਉੱਥੇ ਲੋਕਾਂ ਦੇ ਪੈਸੇ ਨਹੀਂ ਵਟੇ ਗਏ ਤਾਂ ਫਿਰ ਕੀ ਗਰੰਟੀ ਆ ਕਿ ਜਿਸ ਤਰੀਕੇ ਦੇ ਨਾਲੇ ਹੋ ਰਿਹਾ ਥਾ ਥਾ ਤੇ ਇਹ ਸਾਰੇ ਥਾਵਾ ਦੇ ਤੇਵੇਂ ਚੱਲੇਗਾ ਕੰਮ ਲੁਧਿਆਣੇ ਦੀ ਗੱਲ ਲੈ ਲਓ ਤੁਸੀਂ ਲੁਧਿਆਣੇ ਦੀਆਂ ਬਹੁਤ ਸਾਰੀਆਂ ਕਲੋਨੀਆਂ ਇਹੋ ਜਿਹੀਆਂ ਪਈਆਂ ਨੇ ਜਿਹੜੀਆਂ ਬਿਲਕੁਲ ਗੈਰ ਆਬਾਦ ਪਈਆਂ ਨੇ ਜਿਨ੍ਹਾਂ 'ਚ ਕੁਝ ਨਹੀਂ ਆ ਬਿਲਕੁਲ ਬਰਬਾਦ ਪਈਆਂ ਨੇ ਤੋਂ ਉਹ ਹੋਣਾ ਟੋਟਲ ਸਾਰੇ ਆਪਣੇ ਕਿਸਾਨਾਂ ਨਾਲ ਜਿੱਥੇ ਜਿੱਥੇ ਆਪਾਂ ਜ਼ਮੀਨ ਦੇ ਪਹਿਲੀ ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਤੀ ਕਿ 75% ਜ਼ਮੀਨ ਉਹਨਾਂ ਨੇ ਫਰੀ ਦੇ ਵਿੱਚ ਤੁਹਾਡੀ ਲੈ ਜਾਂਦੀ ਹੈ ਪਹਿਲੀ ਗੱਲ ਦੂਜੀ ਗੱਲ ਤੁਹਾਨੂੰ ਦੱਸਨੀ ਸੀ ਦੋਸਤੋ ਕਿ ਇਹ ਦਾ ਆਪਣੇ ਕੋਲੇ ਐਕਸਪੀਰੀਅੰਸ ਪਿਆ ਆਪਣੇ ਕੋਲੇ ਇੱਕ ਸਬੂਤ ਪਿਆ ਆਪਣੇ ਕੋਲੇ ਇੱਕ ਉਦਾਹਰਨ ਪਈ ਹੈ ਮੋਹਾਲੀ ਦੇ 88 99 ਤੇ 90 ਸੈਕਟਰਾਂ ਦੀ ਜਿਨ੍ਹਾਂ ਨੂੰ ਹਜੇ ਤੱਕ ਲੋਕ ਰੋਲਦੇ ਰਹੇ ਨੇ 30% 35% ਲੋਕ ਅਜੇ ਉੱਥੇ ਰੋਲਦੇ ਰਹਿੰਦੇ ਨੇ ਜਿਨ੍ਹਾਂ ਨੂੰ ਕੋਈ ਪਲਾਟ ਨਹੀਂ ਹੁਣ ਚਲਦੇ ਹਾਂ ਉਸ ਤੋਂ ਅਗਲੀ ਗੱਲ ਦੇ ਉੱਤੇ ਇਹਨਾਂ ਨੇ ਇੱਕ ਉਹਦੇ 'ਚ ਸ਼ਰਤ ਰੱਖੀ ਆ ਬੜੀ ਬੜੀ ਖਤਰਨਾਕ ਸ਼ਰਤ ਹੈ ਅੰਦਾਜ਼ਾ ਲਾਇਓ ਜ਼ਮੀਨ ਵੀ ਸਾਥੋਂ ਲੈ ਗਏ 75% ਜ਼ਮੀਨ ਵੀ ਸਾਥੋਂ ਫ੍ਰੀ 'ਚ ਲੈ ਗਏ ਤੇ ਅੱਗੇ ਕੀ ਕਿਹਾ ਕਿ ਉਸ ਜਗ੍ਹਾ ਨੂੰ ਡਿਵੈਲਪ ਕਰਨ ਦੇ ਉੱਤੇ ਜਿਹੜਾ ਖਰਚਾ ਆਉਣਾ ਹੈ ਉਹਦੇ ਵਿੱਚੋਂ 60% ਰੁਪਏ ਕਿਸਾਨ ਦੇ ਜ਼ਮੀਨ ਦੇ ਮਾਲਕ ਨੂੰ ਹੀ ਅਦਾ ਕਰਨੇ ਪੈਣੇ ਆ ਖਰਚ ਕਰਨੇ ਪੈਣੇ ਇਹਦਾ ਮਤਲਬ ਜਿਹੜੇ ਤੁਹਾਨੂੰ ਦੇਣੇ ਆ ਤੁਹਾਡੇ ਕੋਲੋਂ 60% ਉਹ ਪੈਸੇ ਵਾਪਸ ਲੈ ਲੈ ਜਾਣੇ ਕਿਉਂਕਿ ਇਹ ਡਿਵੈਲਪਮੈਂਟ ਕਰ ਰਹੇ ਆ ਤੁਹਾਡੇ ਕੋਲੋਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਪੈਸੇ ਲੈ ਲੈ ਜਾਣੇ ਤੁਹਾਡਾ ਪਲਾਟ ਅੱਗੇ ਕਿਦੋਂ ਜਾ ਕੇ ਡਿਵੈਲਪ ਹੁੰਦਾ ਕਿਦੋਂ ਜਾ ਕੇ ਵਿਕਦਾ ਉਹ ਗਾਂਧੀ ਗੱਲ ਹੈ ਹੁਣ ਚੱਲਦੇ ਆ ਇਸ ਤੋਂ ਅਗਲੀ ਗੱਲ ਇੱਕ ਝੂਠ ਮਾਰ ਰਹੀ ਹੈ ਸਰਕਾਰ ਕਿ ਇਹ ਜ਼ਮੀਨ ਕਦੇ ਵੀ ਧੱਕੇ ਨਾਲ ਨਹੀਂ ਲਈ ਜਾਣੀ ਕਿਸਾਨਾਂ ਦਾ ਕੰਸੈਂਸ ਲਿਆ ਜਾਣਾ ਕਿਸਾਨਾਂ ਦੀ ਮਰਜ਼ੀ ਸੰਭੁੱਚੀ ਜਾਣੀ ਹੈ ਕਿਸਾਨਾਂ ਦੀ ਰਾਇ ਲਈ ਜਾਣੀ ਹੈ ਫਿਰ ਲਈ ਜਾਣੀ ਹੈ ਕਰ ਦੋਸਤੋ ਉਹਦੇ ਵਿੱਚ ਇੱਕ ਜਿਹੜਾ 6ਵੀਂ ਧਾਰਾ ਹੈ 6ਵੀਂ ਧਾਰਾ ਦੇ ਵਿੱਚ ਨੋਟ ਕਰਕੇ ਦੇਖੋ ਕੀ ਲਿਖਿਆ ਬੜੇ ਉਹ ਨੂੰ ਇਹ ਤੁਹਾਨੂੰ ਗੂਗਲ ਦੇ ਉੱਤੇ ਮਿਲ ਜੇਗਾ ਇਹ ਪਾਲਿਸੀ ਮੈਜਰ ਦੀ ਗੂਗਲ ਦੇ ਉੱਤੇ ਬੜੇ ਅੱਜਕੱਲ ਮਤਲਬ ਪੜੇ ਲਿਖੇ ਨੌਜਵਾਨ ਨੇ ਪੜੀਆਂ ਲਿਖੀਆਂ ਬੀਬੀਆਂ ਨੇ ਕਿਰਪਾ ਕਰਕੇ ਗੂਗਲ ਤੋਂ ਇਹ ਲੈਂਡ ਪੋਲਿੰਗ ਪਾਲਿਸੀ ਆ ਜਿਹੜੀ ਇਹਨੂੰ ਪੜਕੇ ਦੇਖੋ ਤੁਹਾਨੂੰ ਪਤਾ ਤਾਂ ਲੱਗ ਜੇ ਆਪਣੇ ਅbschishya ਨੂੰ ਸਾਫ ਹੋ ਜਾਂਦੀ ਗੱਲ ਕਿ ਅਸੀਂ ਝੂਠ ਮਾਰ ਰਹੇ ਆ ਜਾਂ ਸਰਕਾਰ ਝੂਠ ਬੋਲ ਰਹੀ ਹੈ ਤੋਂ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਹੈ ਜੇ ਜੇਕਰ ਇਧਰ ਵੀ ਤੇ ਇਧਰ ਵੀ ਤੇ ਇਧਰ ਵੀ ਜ਼ਮੀਨ ਦੇ ਦਿੱਤੀ ਗਈ ਕਿਸਾਨਾਂ ਕੋਲੇ ਕਿਸਾਨਾਂ ਨੇ ਅਰ ਵਿਚਾਰੇ ਕੋਈ ਜ਼ਮੀਨ ਪਈ ਹੈ ਤਾਂ ਉਹ ਲੈਂਡ ਐਕੁਇਜ਼ੀਸ਼ਨ ਐਕਟ 2013 ਦੇ ਮੁਤਾਬਕ ਉਹ ਜ਼ਮੀਨ ਲਈ ਜਾ ਸਕਦੀ ਤੇ ਸਰਕਾਰੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਸਕਦੀ ਹੈ ਇਹ ਉਹਦੇ ਵਿੱਚ ਦਰਜ ਹੈ ਹੁਣ ਮੈਂ ਪੁੱਛਣਾ ਚਾਹਣਾ ਹੈ ਫਿਰ ਕੀ ਬਣਿਆ ਸਰਕਾਰ ਦੀ ਇਸ ਗੱਲ ਦਾ ਇਹ ਬਿਲਕੁਲ ਝੂਠ ਨਹੀਂ ਕਿ ਜ਼ਬਰਦਸਤੀ ਕੁਛ ਨਹੀਂ ਜਦੋਂ ਉਸ ਲੈਂਡ ਐਕ acquisition ਐਕਟ 2013 ਦੀ ਪਾਲਿਸੀ ਦੇ ਤਹਿਤ ਉਹ ਜ਼ਮੀਨਾਂ ਲਈਆਂ ਜਾਣੀਆਂ ਜਿਹੜੀਆਂ ਜ਼ਮੀਨਾਂ ਕਿਸਾਨ ਦੇਣ ਨੂੰ ਤਿਆਰ ਨਹੀਂ ਹੋਣਗੇ ਤਾਂ ਫਿਰ ਇਹਦਾ ਮਤਲਬ ਕਿਸਾਨ ਸਰਕਾਰ ਬਿਲਕੁਲ ਝੂਠ ਬੋਲ ਰਹੀ ਆ ਕਿ ਤੁਹਾਡੀ ਰਾਇ ਪੁੱਛੀ ਜਾਏਗੀ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਜ਼ਮੀਨ ਨਹੀਂ ਲਈ ਜਾਏਗੀ ਇਹ ਸਿੱਧਾ ਸਿੱਧਾ ਕਿਸਾਨਾਂ ਨਾਲ ਧੱਕਾ ਹੋਣਾ ਹੈ ਇਸ ਧੱਕੇ ਦੇ ਸਬੰਧ ਚ ਮੈਂ ਬੇਨਤੀ ਫਿਰ ਦੁਬਾਰਾ ਕਰਨੀ ਚਾਹਣਾ ਕਿ ਇਹ ਗੱਲ ਬਾਤ ਆਪਣੀ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਓ ਤਾਂ ਕਿ ਕਿਸਾਨਾਂ ਨੂੰ ਪਤਾ ਲੱਗੇ ਕਿਸਾਨ ਆਪ ਦੀ ਸਮਝ ਬਣਾਉਣ ਕਿ ਇਹਨਾਂ ਹਾਲਾਤਾਂ ਦੇ ਵਿੱਚ ਕੀ ਉਹ ਜ਼ਮੀਨ ਦੇਣੀ ਚਾਹੁੰਦੇ ਆ ਜਾਂ ਜ਼ਮੀਨ ਰੱਖਣੀ ਚਾਹੁੰਦੇ ਆ ਜੇ ਰੱਖਣੀ ਚਾਹੁੰਦੇ ਆ ਤਾਂ ਫਿਰ ਮੇਰੀ ਸਾਰੇ ਪਿੰਡਾਂ ਨੂੰ ਅਪੀਲ ਹੋਏਗੀ ਕਿ ਭਰਾਵੋ ਪਿੰਡਾਂ ਦੇ ਪਿੰਡ ਉੱਠ ਕੇ ਇਹਦੇ ਤੇ ਮਤੇ ਪਾਓ ಗ್ರಾಮ ਸਭਾ ਦੇ ਮਤੇ ਪਾਓ ਇਹਨੂੰ ਰੋਕੋ ਜਥੇਬੰਦੀਆਂ ਤੁਹਾਡੇ ਨਾਲ ਖੜਨਗੀਆਂ ਐਸੀ ਗੱਲ ਨਹੀਂ ਆ ਲੋਕ ਤੁਹਾਡੇ ਨਾਲ ਖੜਨਗੇ ਅਸੀਂ ਖੜਾਂਗੇ ਤੁਹਾਡੇ ਨਾਲ ਖੜੇ ਆ ਅਗਲੀ ਜਿਹੜੀ ਮੈਂ ਵੱਡੀ ਗੱਲ ਇਹ ਕਹਿਣੀ ਚਾਹਣਾ ਮੇਰੇ ਦੋਸਤੋ ਕਿ ਇਹਦੇ ਨਾਲ ਜਿੱਥੇ ਤੁਹਾਡੇ ਖਸਰੇ ਨੰਬਰ ਹੈ ਉਹਦਾ ਨੰਬਰਾ ਚ ਆਗੇ ਪਿੰਡ ਨੂੰ ਕਿਹੜੇ ਖਾਤੇ ਚ ਪਾਉਣਗੇ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਬੈਠੇ ਨੇ ਉਹਨਾਂ ਦਾ ਕੀ ਬਣੇਗਾ ਜਿਹੜੇ ਉੱਥੇ ਮਜ਼ਦੂਰ ਬੈਠੇ ਨੇ ਜਿਹੜੇ ਉੱਥੇ ਦੁਕਾਨਦਾਰ ਬੈਠੇ ਨੇ ਉਹਨਾਂ ਦਾ ਉਜਾੜਾ ਹੋਏਗਾ ਉਹ ਕਿੱਥੇ ਜਾਣਗੇ ਤੇ ਅਗਲੀ ਵੱਡੀ ਗੱਲ ਮੈਂ ਇਹ ਕਹਿਣੀ ਚਾਹਣਾ ਕਿ 1 ਲੱਖ ਏਕੜ ਜ਼ਮੀਨ ਪੰਜਾਬ ਦੀ ਇਹਨਾਂ ਦੀ ਇਸ ਯਤਨਾਂ ਦੇ ਨਾਲ ਲਈ ਜਾਣੀ ਆ ਕੋਈ ਜਾਣੀ ਆ ਤੁਹਾਡੀ ਤੇ ਮੈਂ ਤੁਹਾਨੂੰ ਵੀ ਪੁੱਛਣਾ ਚਾਹਣਾ ਤੇ ਸਰਕਾਰ ਨੂੰ ਵੀ ਕਿ ਇੱਕ ਮੈਨੂੰ ਐਂ ਦੱਸਿਓ ਵੀ ਇਹ ਜਿਹੜਾ 1 ਲੱਖ ਏਕੜ ਜ਼ਮੀਨ ਕਿਸਾਨ ਜਾ ਕੇ ਲੈਣਗਾ ਕਿੱਥੋਂ ਅੱਗੇ ਜਾ ਕੇ ਰੋਟੀ ਕਮਾਉਣਗੇ ਕਿੱਥੇ ਰੋਟੀ ਖਾਣਗੇ ਕਿੱਥੇ ਕਿੱਥੇ ਜਾ ਕੇ ਬੈਠਣਗੇ ਆਪਾਂ ਦੇਖ ਰਹੇ ਆ ਆਪਣਾ ਗਵਰਨਰ ਸਟੇਟ ਹੈ ਹਿਮਾਚਲ ਉਹਨਾਂ ਨੇ ਬੰਦ ਕਰਤਾ ਕਿ ਅਸੀਂ ਕੋਈ ਸਾਡੇ ਸਟੇਟ ਦੇ ਵਿੱਚ ਕੋਈ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ ਰਾਜਸਥਾਨ ਨੇ ਬੰਦ ਕੀਤਾ ਹੋਇਆ ਹੈ ਕਿ ਸਾਡੇ ਕੋਈ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ ਰਾਜ ਆਪਣਾ ਹਰਿਆਣਾ ਗਵਾਂਢੀ ਆ ਉੱਥੇ ਜ਼ਮੀਨ ਵੈਸੀ ਹੀ ਹੋਣੀਗੀ ਮਤਲਬ ਵੱਧ ਕੋਈ ਬਕਾਊ ਉਸ ਤੋਂ ਅਗਲੇ ਪਾਸੇ ਉੱਤਰਾਖੰਡ ਆ ਗਿਆ ਉੱਤਰਾਖੰਡ ਦੇ ਵਿੱਚ ਉਹਨਾਂ ਦਾ ਆਲਰੇਡੀ ਇਹ ਕੀਤਾ ਹੋਇਆ ਹੈ ਕਿ ਜ਼ਮੀਨ ਨਹੀਂ ਦੇਣੀ ਨਹੀਂ ਲੈ ਸਕਦਾ ਬਾਹਰਲਾ ਬੰਦਾ ਤਾਂ ਇਹਦਾ ਮਤਲਬ ਇਹ ਆ ਕਿ ਕਿੱਧਰ ਜਾਏਗਾ ਪੰਜਾਬ ਦਾ ਕਿਸਾਨ 1 ਲੱਖ ਏਕੜ ਜ਼ਮੀਨ ਜਿਹੜੀ ਉਹਨਾਂ ਦੇ ਹੱਥੋਂ ਨਿਕਲਣੀ ਹੈ ਇਹ ਕਿੱਥੇ ਜਾ ਕੇ ਬਸੇਗਾ ਕਿੱਥੇ ਜਾ ਕੇ ਰੋਟੀ ਕਮਾਉਣ ਦਾ ਸਾਧਨ ਬਣਾਏਗਾ ਸੋ ਇਸ ਕਰਕੇ ਇਹ ਬੜਾ ਖਤਰਨਾਕ ਪਾਲਸੀ ਹੈ ਇਹ ਸਾਰੀਆਂ ਗੱਲਾਂ ਬੜੀਆਂ ਡੇਂਜਰਸ ਹੈ ਜਿਨ੍ਹਾਂ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ ਮੈਂ ਅਗਲੀ ਗੱਲ ਹੋਰ ਵੀ ਇੱਕ ਨਾਲ ਤੁਹਾਡੇ ਧਿਆਨ ਚ ਲਿਆ ਦਿਆਂ ਜਿਹੜੀ ਗੱਲ ਕਰਨੀ ਬਹੁਤ ਜ਼ਰੂਰੀ ਹੈ ਦੋਸਤੋ ਜਿਸ ਵੇਲੇ ਚੰਡੀਗੜ੍ਹ ਸ਼ਹਿਰ ਬਸਿਆ ਸੀ ਉਸ ਵੇਲੇ ਚੰਡੀਗੜ੍ਹ ਬਸਾਉਣ ਸਮੇਂ ਲਗਭਗ 27 ਜਾਂ 28 ਪਿੰਡ ਉਜਾੜੇ ਗਏ ਆ ਔਰ ਉਹਨਾਂ ਪਿੰਡਾਂ ਦੇ ਵਿੱਚੋਂ ਕੁਝ ਲੋਕਾਂ ਨੂੰ ਗੁਜਰਾਤ ਦੇ ਵਿੱਚ ਇਹਨਾਂ ਨੇ ਬਿਠਾਇਆ ਜੀ ਔਰ ਗੁਜਰਾਤ ਦੇ ਵਿੱਚ ਉਹਨਾਂ ਲੋਕਾਂ ਨੂੰ ਉਠਾਉਣ ਦਾ ਯਤਨ ਹੋਣਾ ਸ਼ੁਰੂ ਹੋਇਆ ਲੋਕ ਕੋਰਟ ਗਏ ਹਾਈ ਕੋਰਟ ਨੇ ਲੋਕਾਂ ਦੇ ਹੱਕ 'ਚ ਕਿਸਾਨਾਂ ਦੇ ਹੱਕ 'ਚ ਫੈਸਲਾ ਦਿੱਤਾ ਤੇ ਗੁਜਰਾਤ ਦੀ ਸਰਕਾਰ ਸੁਪਰੀਮ ਕੋਰਟ ਗਈ ਹੋਈ ਹੈ ਉਹਨਾਂ ਦਾ ਕਹਦਾ ਰਹੋ ਕਿ ਜਿਹੜੀ ਸਰਕਾਰ ਕਿਸਾਨਾਂ ਨੂੰ ਉੱਥੋਂ ਕੱਢਣ ਲਈ ਉਜਾੜਨ ਲਈ ਸੁਪਰੀਮ ਕੋਰਟ ਜਾ ਚੁੱਕੀ ਆ ਪੰਜਾਬ ਦੇ ਉਹਨਾਂ ਕਿਸਾਨਾਂ ਨੂੰ ਪੰਜਾਬੀ ਕਿਸਾਨਾਂ ਨੂੰ ਉਜਾੜਨ ਦੇ ਲਈ ਤੇ ਜਿਹਦੀ ਸਰਕਾਰ ਹੀ ਉਜਾੜਾ ਕਰਨਾ ਚਾਹੁੰਦੀ ਹੋਵੇ ਉੱਥੋਂ ਉੱਥੇ ਕਿਸਾਨ ਕਿਹੜੇ ਤਰੀਕੇ ਨਾਲ ਬਸ ਜਾਣਗੇ ਜੀ ਕਿਹੜੇ ਤਰੀਕੇ ਨਾਲ ਬੈਠੇ ਰਹਿ ਜਾਣਗੇ ਸੋ ਇਸ ਕਰਕੇ ਮੇਰੀ ਬੇਨਤੀ ਆ ਕਿ ਕਿਸਾਨਾਂ ਨੂੰ ਆਪਦੀਆਂ ਜ਼ਮੀਨਾਂ ਦੇ ਪ੍ਰਤੀ ਆਪਦੀਆਂ ਜ਼ਮੀਨਾਂ ਦੇ ਨਾਲ ਲਗਾਓ ਆ ਜਿਹੜਾ ਉਹਦੀ ਅਹਿਮੀਅਤ ਨੂੰ ਉਹਦੀ ਮਹੱਤਤਾ ਨੂੰ ਸਮਝਦੇ ਹੋਏ ਅਗਰ ਜ਼ਮੀਨ ਰੱਖਣੀ ਹੈ ਤਾਂ ਮੇਰੇ ਦੋਸਤੋ ਐਸ ਗੱਲ ਨਾਲ ਨਾ ਗੱਲਾਂ ਦੇ ਉੱਤੇ ਜਰੂਰ ਗੌਰ ਕਰ ਲਿਓ ਇਹ ਗੱਲਾਂ ਬਿਲਕੁਲ ਉਹ ਨੇ ਜਿਹੜੀਆਂ ਫੈਕਟ ਤੇ ਨੇ ਜਿਹੜੀਆਂ ਬਿਲਕੁਲ ਪਾਲਿਸੀ ਦੇ ਵਿੱਚ ਲਿਖੀਆਂ ਹੋਈਆਂ ਨੇ ਉਹਨਾਂ ਗੱਲਾਂ ਦੇ ਉੱਤੇ ਤੁਹਾਡੇ ਨਾਲ ਮੈਂ ਇਸ ਲਾਈਵ ਦੇ ਮਾਧਿਅਮ ਤੋਂ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਆ ਕਿਸੇ ਤਰ੍ਹਾਂ ਦਾ ਕੋਈ ਭੁਲੇਖਾ ਨਾ ਰਹਿ ਜਾਏ ਕਿਸੇ ਨੂੰ ਮੈਂ ਉਮੀਦ ਕਰਦਾ ਕਿ ਇਹ ਵੱਧ ਤੋਂ ਵੱਧ ਸ਼ੇਅਰ ਕਰਕੇ ਕੱਲੇ-ਕੱਲੇ ਕਿਸਾਨ ਤੱਕ ਪਹੁੰਚਣੀਆਂ ਔਰ ਕਿਸਾਨਾਂ ਨੂੰ ਵੀ ਮੇਰੀ ਅੱਗੇ ਮੈਂ ਉਹਨਾਂ ਤੋਂ ਵੀ ਉਮੀਦ ਰੱਖਦਾ ਕਿ ਉਹ ਪਿੰਡਾਂ ਦੇ ਵਿੱਚ ਆਪਸ ਵਿੱਚ ਬੈਠ ਕੇ ਸਿਰ ਜੋੜ ਕੇ ਵੇਟਣਗੇ ਬੈਠ ਕੇ ਇਹਦੇ ਤੇ ਫੈਸਲੇ ਲੈਣਗੇ ਔਰ ਉਹ ਗ੍ਰਾਮ ਸਭਾਵਾਂ ਦੇ ਮਤੇ ਪਾ ਕੇ ਤਕੜੇ ਹੋ ਕੇ ਇਹਦਾ ਵਿਰੋਧ ਕਰਨਗੇ ਔਰ ਜਦੋਂ ਕਿਸਾਨ ਵਿਰੋਧ ਕਰਨਗੇ ਕਿਸਾਨਾਂ ਦੇ ਵਿਰੋਧ ਦੇ ਨਾਲ ਕਿਸਾਨ ਜਥੇਬੰਦੀਆਂ ਦਰ ਬਣ ਕੇ ਡਟ ਕੇ ਖੜਨਗੇ ਮੇਰੀ ਬੇਨਤੀ ਆ ਬਿਲਕੁਲ ਇਸ ਧੱਕੇशाही ਦੇ ਖਿਲਾਫ ਆ ਤੁਹਾਡੇ ਨਾਲ ਖੜੇ ਆ ਦੋਸਤੋ ਇਹ ਆਪਾਂ ਬਿਲਕੁਲ ਧੱਕਾ ਹੋਣ ਨਹੀਂ ਦੇਣਾ ਕਿਉਂਕਿ ਸਾਨੂੰ ਪਤਾ ਹੈ ਇਸ ਗੱਲ ਦਾ ਕਿ ਕਿਸਾਨ ਖੇਤੀ ਤੋਂ ਕਿਸਾਨ ਜਿੰਨਾ ਕੰਮ ਕਰ ਸਕਦਾ ਉਹ ਫਸਲ ਦਾ ਕਰ ਸਕਦਾ ਹੈ ਖੇਤੀ ਦਾ ਕਰ ਸਕਦਾ ਹੈ ਇਸ ਤੋਂ ਬਗੈਰ ਕਿਸਾਨ ਨੂੰ ਵਿਚਾਰੇ ਨੂੰ ਹੋਰ ਕਿਸੇ ਕੰਮ ਦੀ ਜਾਣਕਾਰੀ ਏਡੀ ਵੱਡੀ ਨਹੀਂ ਹੁੰਦੀ ਤੋ ਪੈਸਾ ਬਰਬਾਦ ਹੋ ਜਾਂਦਾ ਹੈ ਜੇ ਕਿਸ ਨੂੰ ਮਿਲੇਗਾ ਵੀ ਤੋ ਉਹਦਾ ਪੈਸਾ ਬਰਬਾਦ ਹੋ ਜਗਾ ਵੱਡੀ ਗਿਣਤੀ ਪੈਸਾ ਮਿਲਣਾ ਹੀ ਨਹੀਂ ਲੋਕਾਂ ਨੂੰ ਲੁੱਟ ਲਿਆ ਜਾਣਾ ਹੈ ਸੋ ਇਹ ਇੱਕ ਮੇਰੀ ਅਪੀਲ ਹੈ ਸਾਰੇ ਦੋਸਤਾਂ ਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ